ਸੋ ਸਵਾਗਤ ਹੈ ਜੀ, ਇਸ ਸਮੇਂ ਮੈਂ ਭਵਾਨੀਗੜ੍ਹ ਦੇ ਨੇੜਲੇ ਪਿੰਡ ਕਾਲਾਝਾੜ ਟੋਲ ਪਲਾਜ਼ਾ ਦੇ ਵਿੱਚ ਮੌਜੂਦ ਹਾਂ ਜੀ। ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਈਏ, National Highway Authority of India ਦੇ ਵੱਲੋਂ ਅੱਜ ਪੂਰੇ ਟੋਲ ਪਲਾਜ਼ਿਆਂ ਦੇ ਅਸੀਂ ਗੱਲਬਾਤ ਕਰੀਏ, ਪੂਰੇ ਇੰਡੀਆ ਦੇ, ਪੰਜਾਬ ਦੇ ਟੋਲ ਪਲਾਜ਼ਿਆਂ ਦੇ ਰੇਟਾਂ ਦੇ ਵਿੱਚ ਵਾਧਾ ਜਿਹੜਾ ਉਹ ਕੀਤਾ ਗਿਆ। ਸੋ 5% ਰੇਟ ਨੇ ਜਿਹੜੇ ਉਹ ਵਧਾ ਦਿੱਤੇ ਗਏ ਨੇ। ਸੋ ਮੈਂ ਆਪਣੇ ਕੈਮਰਾ ਸਹਿਯੋਗੀ ਨੂੰ ਕਹੂੰਗਾ ਕਿ ਲਿਸਟ ਵੱਲ ਜਿਹੜਾ ਧਿਆਨ ਵੀ ਜਿਹੜਾ ਮਰਵਾ ਦਿੱਤਾ ਜਾਵੇ ਸਾਡੇ ਸਰੋਤਿਆਂ ਦਾ। ਸੋ ਤੁਹਾਨੂੰ ਜਾਣਕਾਰੀ ਵੀ ਜਿਹੜੀ ਦੇ ਦਿੰਦੇ ਆ। ਸੋ ਇਹ ਨਵੀਂ ਲਿਸਟ ਹੈ ਜਿਹੜੀ ਉਹ ਕਾਲਾਝਾੜ ਟੋਲ ਪਲਾਜ਼ਾ ਤੇ ਜਿਹੜੀ ਲੱਗ ਚੁੱਕੀ ਹੈ। ਸੋ ਤੁਹਾਨੂੰ ਜਾਣਕਾਰੀ ਦੇ ਦਈਏ, ਕਾਰ, ਜੀਪ, ਵੈਨ ਤੇ LMV ਦੇ ਜਿਹੜੇ ਰੇਟ ਨੇ ਉਹ ਸਿੰਗਲ ਦੇ 110 ਤੇ ਡਬਲ ਦੇ 165 ਜਿਹੜੇ ਹੁੰਦੇ ਸੀ। ਸੋ ਹੁਣ ਵਾਧਾ ਜਿਹੜਾ ਉਹ ਕਰ ਦਿੱਤਾ ਗਿਆ। ਸੋ 5 ਰੁਪਏ ਜਿਹੜੇ ਅਸੀਂ ਕਹਿ ਸਕਦੇ ਹਾਂ ਇਹਨਾਂ ਦੇ ਵਿੱਚ ਵਧਾ ਦਿੱਤੇ ਜਿਹੜੇ ਗਏ ਨੇ। ਸੋ ਉੱਥੇ ਹੀ ਗੱਲਬਾਤ ਕਰੀਏ ਮੰਥਲੀ, ਤਾਂ ਉੱਥੇ ਜਿਹੜਾ 3615 ਰੁਪਏ ਜਿਹੜੇ ਹੁੰਦੇ ਸੀ, ਸੋ ਹੁਣ 3745 ਰੁਪਏ ਨੇ ਜਿਹੜੇ ਉਹ ਵਧਾਏ ਗਏ ਨੇ। ਸੋ ਹੋਰ ਵੀ ਗੱਲਬਾਤ ਕਰ ਲਈਏ, LGV ਔਰ ਮਿਨੀ ਬੱਸ, ਸੋ ਉਹਨਾਂ ਦੇ ਵਿੱਚ ਵੀ ਜਿਹੜਾ ਵਾਧਾ ਜਿਹੜਾ ਉਹ ਕੀਤਾ ਗਿਆ। ਸੋ ਤੁਹਾਨੂੰ ਤਸਵੀਰਾਂ ਵੀ ਜਿਹੜੇ ਦਿਖਾ ਰਹੇ ਹਾਂ। ਸੋ ਤੁਹਾਨੂੰ ਜਾਣਕਾਰੀ ਵੀ ਜਿਹੜੀ ਦੇ ਦਿੰਦੇ ਹਾਂ ਕਿ ਇਸ ਟੋਲ ਪਲਾਜ਼ਾ ਤੋਂ ਤਕਰੀਬਨ ਦਿਨ ਦੇ ਵਿੱਚ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਉਹ ਉੱਥੋਂ ਲੰਘਦੀਆਂ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਕਰਾਂਗੇ। ਸੋ ਕੀ ਕਹਿਣਾ ਜੀ ਬਿਲਕੁਲ, ਸੋ ਸਾਡੇ ਨਾਲ ਉਰੋਂ ਜਿਹੜੇ ਗੱਡੀਆਂ ਕ੍ਰੋਸ ਹੋ ਰਹੀਆਂ ਨੇ ਉਹ ਵੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਟੋਲ ਪਲਾਜ਼ਾ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਰੇਟਾਂ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਸੰਬੰਧੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਜਿਹੜੀ ਲੋਕਾਂ ਦੀ?
ਸੱਚੀ ਗੱਲ ਹੈ, ਬੋਝ ਬਹੁਤ ਹੈ ਪਹਿਲਾਂ ਹੀ ਲੋਕਾਂ ਤੇ, ਹੁਣ ਫਿਰ ਦੁਬਾਰਾ ਬੋਝ ਪਾ ਰਹੀ।
ਜੀ, ਪਹਿਲਾਂ ਸਿੰਗਲ ਦੇ 110 ਲੱਗਦੇ ਹੁੰਦੇ ਸੀਗੇ ਤੇ ਡਬਲ ਦੇ 165, ਤੇ ਹੁਣ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ 5 ਰੁਪਏ ਦਾ। 5% ਜਿਹੜੇ ਵਾਧਾ ਹਰ ਇੱਕ ਗੱਡੀ ਦੇ ਵਿੱਚ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਅੱਗੇ ਹੀ ਬੋਝ ਬੜਾ ਜੀ, ਬਹੁਤ ਜ਼ਿਆਦਾ।
ਜੀ, ਪਹਿਲੀ ਵਾਰੀ ਗੁਜ਼ਰ ਰਹੇ ਹੋ ਜਾਂ ਰੋਜ਼ ਅਪ ਡਾਊਨ?
ਨਹੀਂ, ਅਪ ਡਾਊਨ ਹੁੰਦਾ ਰਹਿੰਦਾ ਸਾਡਾ।
ਰੋਜ਼ ਹੁੰਦਾ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਵਾਧਾ ਹੋਇਆ?
ਵਾਧਾ ਜ਼ਿਆਦਾ ਸਾਨੂੰ ਨੁਕਸਾਨਦੇਹ ਆ।
ਨੁਕਸਾਨ ਹੈ। ਭਾਜੀ, ਤੁਹਾਡਾ ਕਿਸ ਤਰ੍ਹਾਂ?
ਇਹੀ ਚੀਜ਼ ਹੈ ਜੀ, ਬਹੁਤ ਔਖਾ ਕੰਮ ਹੋਇਆ ਪਿਆ, ਪਹਿਲਾਂ ਬੜਾ ਔਖਾ ਜੀ।
ਜੀ।
ਇਹ ਤਾਂ ਹੋਰ ਮਾਰ ਮਾਰ ਪੈਂਦੀ ਵੀ ਆਮ ਬੰਦੇ ਤੇ ਬਹੁਤ ਤਕੜੀ ਮਾਰ ਪੈ ਰਹੀ ਹੈ ਇਹ।
ਜੀ। ਹਾਂ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਜਿਹੜੀਆਂ ਉਹ ਕ੍ਰੋਸ ਹੁੰਦੀਆਂ ਨੇ, ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਰੁਝਾਨ ਰਹੇਗਾ ਇਸ
ਲੋਕ ਕੀ ਕੀ ਕਰਨਗੇ? ਲੋਕ ਮਾਰੀ ਤੇ ਕਰਨੇ ਪੈਣਾ ਹੁਣ, ਕਿੱਥੋਂ ਲੰਘਾ ਫਿਰ ਅਸੀਂ ਨਾ ਦੇਵਾਂਗੇ ਤਾਂ ਫਿਰ ਲੜਾਈ ਤੇ ਪਊਗੀ ਇਹਨਾਂ ਦੇ।
ਜੀ।
ਦੇਣੇ ਪੈਣੇ ਮਾਰੀ ਦਿਆਂ ਨੂੰ, ਕਿਹੜੀ ਗੱਲ ਹੈ ਜੀ।
ਜੀ ਬਿਲਕੁਲ, ਸੋ ਲੋਕ ਨੇ ਜਿਹੜੇ ਉਹ ਮਜਬੂਰ ਨੇ ਦੇਣ ਨੂੰ, ਕਿਉਂਕਿ ਰੋਜ਼ਾਨਾ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਵੀ ਜਿਹੜਾ ਜਾਣਾ ਹੁੰਦਾ। ਸੋ ਹੋਰ ਵੀ ਤੁਹਾਨੂੰ ਜਾਣਕਾਰੀ ਦੇ ਦਿੰਦਾ ਕਿ ਇਸ ਟੋਲ ਪਲਾਜ਼ੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਦਿਨ ਦੇ ਵਿੱਚ ਹਜ਼ਾਰਾਂ, National Highway, Chandigarh to Bathinda National Highway ਦਾ ਜਿਹੜਾ ਇਹ ਟੋਲ ਪਲਾਜ਼ਾ, ਸੋ ਜਿਸ ਦੇ ਵਿੱਚ ਅੱਜ ਰੇਟਾਂ ਦੇ ਵਿੱਚ ਜਿਹੜਾ ਵਾਧਾ ਹੈ ਉਹ ਕੀਤਾ ਗਿਆ। ਸੋ ਹੋਰ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਅਸੀਂ ਕਰਾਂਗੇ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਾਲਾਝਾੜ ਟੋਲ ਪਲਾਜ਼ਾ ਦੀਆਂ। ਸੋ ਰੇਟਾਂ ਦੇ ਵਿੱਚ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਾਰ, ਜੀਪ, ਵੈਨ ਅਤੇ LMV ਦੇ ਵਿੱਚ ਜਿਹੜਾ 5 ਰੁਪਏ ਦਾ ਜਿਹੜਾ ਵਾਧਾ ਹੈ ਉਹ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਹੋਰ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਅਸੀਂ ਕਰਾਂਗੇ। ਸੋ ਸਾਡੇ ਨਾਲ ਜੀ ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਨਵੇਂ ਰੇਟ ਨੇ ਜਿਹੜੇ ਉਹ ਲੱਗ ਚੁੱਕੇ ਨੇ। ਸੋ ਲੋਕਾਂ ਦੇ ਨਾਲ ਵੀ ਗੱਲਬਾਤ ਕਰੀ ਹੈ, ਲੋਕਾਂ ਦਾ ਵੀ ਇਹੀ ਕਹਿਣਾ ਕਿ ਦਿਨੋ ਦਿਨ ਲੁੱਟ ਹੈ ਜਿਹੜੀ ਉਹ ਮਚਾਈ ਜਾ ਰਹੀ ਹੈ। ਸੋ ਹੋਰ ਵੀ ਜਿਹੜੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਯੁਵਰਾਜ ਹਸਨ, ਧੰਨਵਾਦ।